ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਹੈ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅਰਦਾਸ ਕਰਦੇ ਹਾਂ ਕਿ ਉਹ ਅਕਾਲ ਪੁਰਖ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਅੱਜ ਤੁਹਾਡੇ ਨਾਲ ਇੱਕ ਸਾਡੇ ਦਾਤਾ ਲੋਕ ਸਖੀ ਸਰਵਰ ਬਾਬਾ ਜੀ ਦੀ ਕਹਾਣੀ ਸ਼ੇਅਰ ਕਰਨੀ ਆ। ਦੋਸਤੋ, ਇਹ ਕਹਾਣੀ ਬਿਲਕੁਲ ਸੱਚੀ ਹੈ, ਮੈਂ ਆਪਣੇ ਅੱਖੀਂ ਦੇਖੀ ਹੋਈ ਇਹ ਕਹਾਣੀ ਹੈ, ਕਿਸੇ ਦੀ ਜ਼ਿੰਦਗੀ ਬਦਲਦੀ ਹੋਈ ਦੇਖੀ ਹੈ ਕਿ ਦਾਤਾ ਲੋਕ ਸਖੀ ਸਰਵਰ ਜਦੋਂ ਕਿਰਪਾ ਕਰਦਾ ਹੈ ਤਾਂ ਕਿਸ ਤਰ੍ਹਾਂ ਕਿਸੇ ਦੀ ਰੁਲੀ ਖੁਲੀ ਹੋਈ ਜ਼ਿੰਦਗੀ ਨੂੰ ਵੀ ਸਵਰਗ ਬਣਾ ਦਿੰਦਾ ਹੈ। ਲੋੜ ਹੈ ਸ਼ਰਧਾ ਤੇ ਪ੍ਰੇਮ ਦੀ। ਦੋਸਤੋ, ਇਹ ਇੱਕ ਸ਼ਿੰਦਰ ਨਾਂ ਦੀ ਔਰਤ ਦੀ ਕਹਾਣੀ ਹੈ, ਜੋ ਵਿਚਾਰੀ ਬਿਲਕੁਲ ਗਰੀਬ ਹੈ, ਜਿਸ ਦੇ ਕੋਲ ਕਈ ਵਾਰ ਤਾਂ ਦੋ ਵਕਤ ਦੀ ਰੋਟੀ ਵੀ ਨਹੀਂ ਹੁੰਦੀ ਖਾਣ ਲਈ, ਅਤੇ ਉਹ ਵਿਚਾਰੀ ਦੇ ਦੋ ਬੱਚੇ ਹਨ। ਉਸਦਾ ਪਤੀ ਸਿਰੇ ਦਾ ਸ਼ਰਾਬੀ ਅਤੇ ਜੂਏਬਾਜ਼ ਹੈ। ਦੋਸਤੋ, ਸ਼ਿੰਦਰ ਵਿਚਾਰੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ, ਕੰਮ ਕਰਕੇ ਆਪਣਾ ਗੁਜ਼ਾਰਾ ਕਰਦੀ ਸੀ, ਪਰ ਅਚਾਨਕ ਹੀ ਉਸਨੂੰ ਇੱਕ ਕੈਂਸਰ ਵਰਗੀ ਭੈੜੀ ਬਿਮਾਰੀ ਹੋ ਗਈ। ਦੋਸਤੋ, ਅਤੇ ਉਸਨੂੰ ਇੱਕ ਔਰਤ ਨੇ ਸਲਾਹ ਦਿੱਤੀ ਕਿ ਤੇਰੇ ਛੋਟੇ ਛੋਟੇ ਬੱਚੇ ਹਨ, ਤੇਰਾ ਪਤੀ ਵੀ ਕੋਈ ਕੰਮਕਾਰ ਨਹੀਂ ਕਰਦਾ ਅਤੇ ਤੇਰੇ ਬੱਚਿਆਂ ਦੀ ਪਾਲਣਾ ਕੌਣ ਕਰੇਗਾ, ਤੂੰ ਤਾਂ ਮੰਜੇ ਨਾਲ ਜੁੜ ਗਈ ਹੈ। ਵਿਚਾਰੀ ਕੋਲ ਇਲਾਜ ਕਰਵਾਉਣ ਨੂੰ ਪੈਸਾ ਕਿੱਥੇ ਸੀ। ਹੌਲੀ ਹੌਲੀ ਉਸ ਬਿਮਾਰੀ ਨੇ ਉਸਦੇ ਸਰੀਰ ਨੂੰ ਬਿਲਕੁਲ ਘੇਰ ਲਿਆ ਅਤੇ ਉਹ ਵਿਚਾਰੀ ਦਾ ਕੰਮ ਵੀ ਛੁੱਟ ਗਿਆ ਅਤੇ ਮੰਜੇ 'ਤੇ ਪਈ ਆਪਣੇ ਭੁੱਖੇ ਬੱਚਿਆਂ ਨੂੰ ਦੇਖ ਕੇ ਤੜਫਦੀ ਰਹਿੰਦੀ। ਦੋਸਤੋ, ਉਸ ਇੱਕ ਔਰਤ ਨੇ ਉਸਨੂੰ ਸਲਾਹ ਦਿੱਤੀ ਕਿ ਆਪਣੇ ਪੀਰ ਦਾਤਾ ਲੋਕ ਸਖੀ ਸਰਵਰ ਦੀ ਜੋ ਦਰਗਾਹ ਹੈ ਉਸ 'ਤੇ ਜਾਇਆ ਕਰ, ਤੂੰ ਉਹਨੂੰ ਸ਼ਰਧਾ ਨਾਲ, ਪ੍ਰੇਮ ਨਾਲ ਉਹਨਾਂ ਦੀ ਅਰਾਧਨਾ ਕਰ ਅਤੇ ਦਾਤਾ ਲੋਕ ਸਖੀ ਸਰਵਰ ਲਾਲਾਂ ਵਾਲੀ ਸਰਕਾਰ ਤੇਰੀ ਜ਼ਰੂਰ ਮਦਦ ਕਰੂਗਾ। ਦੋਸਤੋ, ਉਹ ਵਿਚਾਰੀ ਔਖੀ ਸੌਖੀ ਮੰਜੇ ਤੋਂ ਡਿੱਗਦੀ ਢਹਿੰਦੀ ਉਸ ਸ਼ਾਮ ਨੂੰ ਉਹ ਦਰਗਾਹ 'ਤੇ ਗਈ। ਜਾ ਕੇ ਉਹਨੇ ਰੋ ਰੋ ਕੇ ਅਰਜ਼ ਦੁਆ ਕੀਤੀ, ਦਰਗਾਹ 'ਤੇ ਮੱਥਾ ਟੇਕਿਆ ਅਤੇ ਜਿੰਨੀ ਕੁ ਹੁੰਦੀ ਸੀ ਉਹਨੇ ਸੇਵਾ ਕਰੀ। ਦੋਸਤੋ, ਉਸਨੂੰ ਸਵੇਰੇ ਕੁਛ ਚੰਗਾ ਲੱਗਿਆ, ਉਹ ਫੇਰ ਗਈ। ਸਵੇਰੇ ਉਸ ਤਰ੍ਹਾਂ ਹੀ ਉਹ ਕਾਫੀ ਸਮਾਂ ਪੀਰਖਾਨੇ ਵਿੱਚ ਬਿਤਾ ਕੇ, ਦਰਗਾਹ 'ਤੇ ਬਿਤਾ ਕੇ ਉਹਨੂੰ ਬਹੁਤ ਚੰਗਾ ਲੱਗਿਆ।
ਉਹ ਰੋਜ਼ ਇਸ ਤਰ੍ਹਾਂ ਹੀ ਕਰਨ ਲੱਗੀ, ਬੜੀ ਸ਼ਰਧਾ ਤੇ ਪ੍ਰੇਮ ਨਾਲ। ਉਹ ਰੋਜ਼ ਰੋ ਕੇ ਅਰਦਾਸ ਕਰਦੀ ਸੀ ਤੇ ਸ਼ਾਇਦ ਸਾਡੇ ਦਾਤਾ ਲੋਕ ਨੂੰ ਵੀ ਉਸ ਸ਼ਿੰਦਰ ਤੇ ਵਿਚਾਰੀ ਤੇ ਤਰਸ ਆ ਗਿਆ ਸੀ ਤੇ ਉਸ ਨੂੰ ਕੁਝ ਕੁ ਦਿਨਾਂ ਵਿੱਚ ਇਸ ਤਰ੍ਹਾਂ ਲੱਗਿਆ ਕਿ ਮੈਂ ਉਸਦਾ ਸਰੀਰ ਠੀਕ ਹੋਣ ਲੱਗ ਪਿਆ। ਹੌਲੀ ਹੌਲੀ ਉਹਦੀ ਸੇਵਾ ਭਾਵਨਾ ਉਸ ਤਰ੍ਹਾਂ ਹੀ ਰਹੀ। ਉਹ ਹੌਲੀ ਹੌਲੀ ਰੋਜ਼ ਜਾਂਦੀ, ਰੋਜ਼ ਸੇਵਾ ਕਰਦੀ ਤੇ ਰੋਜ਼ ਉੱਥੇ ਜਸ ਪਾਠ ਸੁਣਦੀ। ਉਸਦਾ ਮਨ ਪੀਰ ਦੀ ਅਰਾਧਨਾ ਵਿੱਚ, ਪੀਰ ਦੇ ਚਰਨਾਂ ਵਿੱਚ, ਦਾਤੇ ਲੋਕ ਦੇ ਚਰਨਾਂ ਵਿੱਚ ਇੰਨਾ ਕੁ ਲੱਗ ਗਿਆ ਕਿ ਉਹਨੂੰ ਆਪਣੇ ਦਰਦ ਹੀ ਭੁੱਲ ਗਈ। ਦੋਸਤੋ, ਇਸ ਕਹਾਣੀ ਦੀ ਚਰਚਾ ਸਾਡੇ ਸਾਰੇ ਪਿੰਡ ਵਿੱਚ ਹੋਈ ਕਿ ਕਮਾਲ ਹੈ, ਇੱਥੋਂ ਲੋਕ ਮੰਨਦੇ ਆ ਕਿ ਹਾਂ, ਜੋ ਲੋਕ ਕਹਿੰਦੇ ਆ ਨਾ ਕਿ ਕੁਛ ਨਹੀਂ ਹੈ, ਕਿ ਵਾਕਿਆ 'ਚ ਉਸ ਖੁਦਾ ਦਾ, ਉਸ ਅਕਾਲ ਪੁਰਖ ਦਾ ਨਾਂ ਜ਼ਰੂਰ ਹੈ। ਜਿਸ ਅਸੀਂ ਦਾਤੇ ਲੋਕ ਨੂੰ ਸੱਚੇ ਦਿਲੋਂ ਮੰਨਦੇ ਹਾਂ ਤਾਂ ਉਹ ਸਾਡਾ ਸਾਥ ਜ਼ਰੂਰ ਦਿੰਦੇ ਹੈ, ਉਹ ਜ਼ਿੰਦਗੀ ਦੇ ਵਿੱਚ ਕਾਮਯਾਬੀ ਜ਼ਰੂਰ ਦਿੰਦੇ ਹੈ, ਸਾਡੇ ਦੁੱਖਾਂ ਦਾ ਨਾਸ ਉਹ ਜ਼ਰੂਰ ਕਰਦੇ ਆ। ਦੋਸਤੋ, ਸ਼ਿੰਦਰ ਕੌਰ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਉਸ ਦੀ ਬਿਮਾਰੀ ਦਾਤੇ ਲੋਕ ਨੇ ਦਿਨਾਂ ਵਿੱਚ ਖਤਮ ਕਰ ਦਿੱਤੀ ਹੈ। ਉਸ ਤਰ੍ਹਾਂ ਹੀ ਸੇਵਾ ਕਰਦੀ ਰਹੀ। ਉਸ ਦੀ ਦਾਤੇ ਲੋਕ ਪ੍ਰਤੀ ਸ਼ਰਧਾ ਤੇ ਪ੍ਰੇਮ ਹੋਰ ਵੀ ਗੂੜ੍ਹਾ ਹੁੰਦਾ ਗਿਆ ਤੇ ਅਚਾਨਕ ਉਸਨੇ ਆਪਣੇ ਪਤੀ ਵੱਲ ਇੱਕ ਦਿਨ ਧਿਆਨ ਦਿੱਤਾ ਤੇ ਉਹ ਵੀ ਕਾਫੀ ਬਦਲ ਚੁੱਕਿਆ ਸੀ। ਉਸਨੇ ਸ਼ਰਾਬ ਛੱਡ ਕੇ ਇੱਕ ਚੰਗਾ ਇਨਸਾਨ ਬਣਨ ਦੀ ਕੋਸ਼ਿਸ਼ ਕੀਤੀ ਸੀ। ਇਹ ਹੋਰ ਕੁਝ ਨਹੀਂ ਸੀ, ਸਾਡੇ ਦਾਤੇ ਲੋਕ ਸਖੀ ਸਰਵਰ ਦੀ ਦਇਆ ਮਿਹਰ ਸੀ। ਅਰਜ਼ ਦੁਆ ਕੀਤੀ ਹੋਈ ਸਾਡੇ ਦਾਤੇ ਲੋਕ ਨੇ ਸੁਣ ਲਈ ਸੀ। ਦੋਸਤੋ, ਜੋ ਲੋਕ ਕਹਿੰਦੇ ਹਨ ਪੀਰਾਂ ਫਕੀਰਾਂ ਵਿੱਚ ਕੁਝ ਨਹੀਂ ਹੈ, ਇਹ ਸਭ ਪਖੰਡ ਹੈ, ਉਹ ਗਲਤ ਹਨ। ਬਹੁਤ ਕੁਝ ਦਿੰਦੇ ਹਨ ਪੀਰ ਫਕੀਰ, ਸਾਰੇ ਦੁੱਖਾਂ ਦਾ ਨਾਸ਼ ਕਰਦੇ ਹਨ ਤੇ ਇੰਨਾ ਪ੍ਰੇਮ ਦਿੰਦੇ ਹਨ ਕਿ ਅਸੀਂ ਉਹਨਾਂ ਦੇ ਚਰਨਾਂ ਵਿੱਚ ਹੀ ਸਮਾ ਜਾਣਾ ਚਾਹੁੰਦੇ ਹਾਂ। ਦੋਸਤੋ, ਇਹ ਬਿਲਕੁਲ ਅੱਖੀਂ ਦੇਖੀ ਹੋਈ ਕਹਾਣੀ ਹੈ, ਇਸ ਦੇ ਵਿੱਚ ਕੁਝ ਵੀ ਝੂਠ ਨਹੀਂ ਹੈ। ਤੇ ਅੱਜ ਸ਼ਿੰਦਰ ਕੌਰ ਬਹੁਤ ਵਧੀਆ ਜ਼ਿੰਦਗੀ ਜਿਉ ਰਹੀ ਹੈ, ਚੰਗੀ ਵਧੀਆ ਕਮਾਈ ਕਰਦੀ ਹੈ, ਬੱਚੇ ਪੜ੍ਹ ਲਿਖ ਰਹੇ ਹਨ। ਤੇ ਦੋਸਤੋ, ਇੰਨੀ ਵੱਡੀ ਬਿਮਾਰੀ 'ਚੋਂ ਸਾਡੇ ਪੀਰ ਫਕੀਰ ਦਾਤੇ ਲੋਕ ਹੀ ਕੱਢ ਸਕਦੇ ਹਨ, ਕੋਈ ਡਾਕਟਰ ਨਹੀਂ ਕੱਢ ਸਕਦਾ। ਜੈ ਮੇਰੇ ਦਾਤੇ ਲੋਕ ਸਖੀ ਸਰਵਰ ਦੀ।